ਕੀ ਕਣਕ ਗੰਜੇਪਣ ਦਾ ਕਾਰਨ ਬਣਦੀ ਹੈ? ਮਹਾਰਾਸ਼ਟਰ ਦੇ ਬੁਲਢਾਣਾ ਵਿੱਚ ਅਚਾਨਕ ਵਾਲ ਝੜਨ ਦਾ ਦਿਲਚਸਪ ਮਾਮਲਾ ਆਇਆ ਸਾਹਮਣੇ। ਪੰਜਾਬ ਅਤੇ ਹਰਿਆਣਾ ਤੋਂ ਕਣਕ ਵਿੱਚ ਉੱਚ ਸੇਲੇਨੀਅਮ ਦਾ ਪੱਧਰ ਮਹਾਰਾਸ਼ਟਰ ਦੇ ਬੁਲਢਾਣਾ ਵਿੱਚ ਅਚਾਨਕ ਵਾਲ ਝੜਨ ਦੇ ਮਾਮਲਿਆਂ ਨਾਲ ਜੁੜਿਆ ਹੋਇਆ ਹੈ। ਮੁੰਬਈ ਦੇ ਇੱਕ ਡਾਕਟਰੀ ਦੀ ਰਿਪੋਰਟ ਦੇ ਅਨੁਸਾਰ ਮਹਾਰਾਸ਼ਟਰ ਦੇ ਬੁਲਢਾਣਾ ਜ਼ਿਲ੍ਹੇ ਵਿੱਚ ਅਚਾਨਕ ਵਾਲ ਝੜਨ ਦੇ ਮਾਮਲੇ ਸਾਹਮਣੇ ਆਏ ਸਨ, ਜਿਸ ਨੇ ਰਾਸ਼ਟਰੀ ਧਿਆਨ ਨੂੰ ਪੂਰੀ ਤਰ੍ਹਾਂ ਆਪਣੇ ਵੱਲ ਖਿੱਚਿਆ ਹੋਇਆ ਹੈ, ਜਿਸ ਵਿੱਚ ਪੰਜਾਬ ਅਤੇ ਹਰਿਆਣਾ ਤੋਂ ਪ੍ਰਾਪਤ ਕੀਤੀ ਗਈ ਇੱਕ ਸਥਾਨਕ ਰਾਸ਼ਨ ਦੁਕਾਨਾਂ ਤੋਂ ਵੰਡੀ ਗਈ ਜਿਹੜੀ ਕਣਕ ਸੀ, ਉਸ ਦੇ ਵਿੱਚ ਹਾਈ ਸੈਲੇਨੀਅਮ ਦੇ ਪੱਧਰ ਨਾਲ ਜੋੜਿਆ ਗਿਆ ਹੈ। ਤੀਬਰ ਐਲੋਪੇਸ਼ੀਆ ਦੇ ਮਾਮਲਿਆਂ ਦੇ ਵਿੱਚ ਸ਼ੱਕੀ ਸੈਲੇਨੀਅਮ ਜ਼ਹਿਰੀਲਾਪਣ। ਸੈਲੇਨੀਅਮ ਇੱਕ ਕੁਦਰਤੀ ਤੌਰ ਤੇ ਹੋਣ ਵਾਲਾ ਖਣਿਜ ਹੈ, ਜੋ ਕਿ ਮੈਟਾਬੋਲਿਜ਼ਮ ਦੇ ਲਈ ਥੋੜ੍ਹੀ ਮਾਤਰਾ ਦੇ ਵਿੱਚ ਜ਼ਰੂਰੀ ਹੈ। ਪ੍ਰਭਾਵਿਤ ਕਣਕ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਗਿਆ ਹੈ। ਦਸੰਬਰ 2024 ਅਤੇ ਜਨਵਰੀ 2025 ਦੇ ਵਿਚਕਾਰ ਬੁਲਢਾਣਾ ਦੇ 18 ਪਿੰਡਾਂ ਵਿੱਚ ਐਕਿਊਟ ਐਨੋਸਮੈਂਟ ਐਲੋਪੇਸ਼ੀਆ ਟੋਟਲਿਸ ਦੇ 279 ਮਾਮਲੇ ਸਾਹਮਣੇ ਆਏ ਹਨ, ਜਿਸ ਨਾਲ ਇਸ ਮਾਮਲੇ ਦੀ ਅਧਿਕਾਰਤ ਜਾਂਚ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਾਲਜ ਦੇ ਵਿਦਿਆਰਥੀਆਂ ਅਤੇ ਛੋਟੀਆਂ ਕੁੜੀਆਂ ਸਮੇਤ ਬਹੁਤ ਸਾਰੇ ਪ੍ਰਭਾਵਿਤ ਵਿਅਕਤੀਆਂ ਨੂੰ ਅਚਾਨਕ ਗੰਜੇਪਣ ਕਾਰਨ ਗੰਭੀਰ ਸਮਾਜਿਕ ਕਲੰਕ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਸਿੱਖਿਆ ਵਿੱਚ ਵਿਘਨ ਪਿਆ ਅਤੇ ਵਿਆਹ ਹੋਏ। ਕੁਝ ਲੋਕਾਂ ਨੇ ਸ਼ਰਮਿੰਦਗੀ ਤੋਂ ਬਚਣ ਲਈ ਆਪਣੇ ਸਿਰ ਮੁੰਨਣ ਦਾ ਸਹਾਰਾ ਲਿਆ। ਡਾਕਟਰੀ ਖੋਜਾਂ ਨੇ ਉੱਚ ਸੈਲੇਨੀਅਮ ਪੱਧਰਾਂ ਦੀ ਪੁਸ਼ਟੀ ਕੀਤੀ ਹੈ। ਰਾਏਗੜ੍ਹ ਦੇ ਬਾਵਸਕਰ ਹਸਪਤਾਲ ਅਤੇ ਖੋਜ ਕੇਂਦਰ ਦੇ ਐਮਡੀ ਡਾਕਟਰ ਹਿੰਮਤ ਰਾਓ ਬਾਵਸਕਰ ਨੇ ਕਿਹਾ ਹੈ ਕਿ ਪ੍ਰਭਾਵਿਤ ਵਿਅਕਤੀਆਂ, ਮੁੱਖ ਤੌਰ ਤੇ ਨੌਜਵਾਨ ਔਰਤਾਂ ਨੂੰ ਸਿਰਦਰਦ, ਬੁਖਾਰ, ਖੋਪੜੀ ਦੀ ਖੁਜਲੀ, ਝਰਨਾਹਟ, ਉਲਟੀਆਂ ਅਤੇ ਢਿੱਲੀਆਂ ਹਰਕਤਾਂ ਵਰਗੇ ਲੱਛਣ ਦਾ ਅਨੁਭਵ ਹੋਇਆ। ਪਦਮ ਸ਼੍ਰੀ ਪੁਰਸਕਾਰ ਜੇਤੂ ਡਾਕਟਰ ਬਾਵਸਕਰ ਨੇ ਕਿਹਾ ਹੈ ਕਿ ਪ੍ਰਭਾਵਿਤ ਖੇਤਰ ਤੋਂ ਕਣਕ ਸਾਡੇ ਵਿਸ਼ਲੇਸ਼ਣ ਤੋਂ ਪਤਾ ਲੱਗਾ ਹੈ ਕਿ ਇਸ ਵਿੱਚ ਸਥਾਨਕ ਤੌਰ ਤੇ ਉਗਾਈ ਗਈ ਕਣਕ ਨਾਲੋਂ 600 ਗੁਣਾ ਜ਼ਿਆਦਾ ਸੈਲੇਨੀਅਮ ਸੀ। ਇਹ ਸਥਿਤੀ ਤੇਜ਼ੀ ਨਾਲ ਵਿਕਸਤ ਹੋਈ। ਲੱਛਣ ਸ਼ੁਰੂ ਹੋਣ ਦੇ 3 ਤੋਂ 4 ਦਿਨਾਂ ਦੇ ਅੰਦਰ ਕੁੱਲ ਗੰਜਾਪਣ ਹੋ ਗਿਆ। ਖੂਨ, ਪਿਸ਼ਾਬ ਅਤੇ ਵਾਲਾਂ ਦੇ ਨਮੂਨਿਆਂ ਦੀ ਜਾਂਚ ਨੇ ਸੈਲੇਨੀਅਮ ਦੇ ਪੱਧਰਾਂ ਵਿੱਚ ਕ੍ਰਮਵਾਰ 35 ਗੁਣਾ, 60 ਗੁਣਾ ਅਤੇ 150 ਗੁਣਾ ਵਾਧਾ ਦਿਖਾਇਆ ਹੈ। ਇਸ ਤੋਂ ਇਲਾਵਾ ਪ੍ਰਭਾਵਿਤ ਵਿਅਕਤੀਆਂ ਵਿੱਚ ਜ਼ਿੰਕ ਦੇ ਪੱਧਰ ਵਿੱਚ ਕਾਫੀ ਘਾਟਾ ਵਾਧਾ ਦੇਖਿਆ ਗਿਆ, ਜੋ ਕਿ ਜ਼ਿਆਦਾ ਸੈਲੇਨੀਅਮ ਕਾਰਨ ਹੋਣ ਵਾਲੇ ਸੰਭਾਵੀ ਅਸੰਤੁਲਨ ਨੂੰ ਦਰਸਾਉਂਦਾ ਹੈ। ਕਣਕ ਦੀ ਸਪਲਾਈ ਨੂੰ ਗੰਦਗੀ ਦੇ ਸਰੋਤ ਵਜੋਂ ਪਛਾਣਿਆ ਗਿਆ। ਹੋਰ ਜਾਂਚਾਂ ਨੇ ਪੁਸ਼ਟੀ ਕੀਤੀ ਕਿ ਕਣਕ ਵਿੱਚ ਸੈਲੇਨੀਅਮ ਦੀ ਮਾਤਰਾ ਬਾਹਰੀ ਗੰਦਗੀ ਕਾਰਨ ਨਹੀਂ ਸੀ, ਬਲਕਿ ਅਨਾਜ ਵਿੱਚ ਹੀ ਸੀ। ਪੰਜਾਬ ਅਤੇ ਹਰਿਆਣਾ ਦੀ ਕਣਕ ਆਪਣੀ ਉੱਚ ਸੈਲੇਨੀਅਮ ਜੈਵ ਉਪਲਬਧਤਾ ਲਈ ਜਾਣੀ ਜਾਂਦੀ ਹੈ। ਸਥਾਨਕ ਰਾਸ਼ਨ ਦੁਕਾਨਾਂ ਤੋਂ ਇਕੱਠੇ ਕੀਤੇ ਗਏ ਕਣਕ ਦੇ ਨਮੂਨਿਆਂ ਵਿੱਚ ਕੋਈ ਵੱਡਾ ਪ੍ਰਦੂਸ਼ਣ ਨਹੀਂ ਪਾਇਆ ਗਿਆ। ਹਾਲਾਂਕਿ ਬਾਵਸਕਰ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸੋਕਾ ਪ੍ਰਭਾਵਿਤ ਖੇਤਰ ਵਿੱਚ ਸਰਕਾਰੀ ਸਬਸਿਡੀ ਵਾਲੀ ਕਣਕ ਦੀ ਗੁਣਵੱਤਾ ਦੇ ਮਾੜੇ ਨਿਯਮ ਨੇ ਸੰਕਟ ਵਿੱਚ ਯੋਗਦਾਨ ਪਾਇਆ ਹੋ ਸਕਦਾ ਹੈ। ਜਿਸ ਖੇਤਰ ਵਿੱਚ ਇਹ ਪ੍ਰਕੋਪ ਹੋਇਆ ਹੈ, ਉੱਥੇ ਨਮਕੀਨ, ਖਾਰੀ ਮਿੱਟੀ ਅਤੇ ਵਾਰ-ਵਾਰ ਸੋਕੇ ਹਨ, ਜੋ ਖੇਤੀਬਾੜੀ ਉਤਪਾਦਕਾਂ ਨੂੰ ਪ੍ਰਭਾਵਿਤ ਕਰਦੇ ਹਨ ਅਤੇ ਬਹੁਤ ਸਾਰੇ ਪਰਿਵਾਰ ਸਰਕਾਰੀ ਰਾਸ਼ਨ 'ਤੇ ਨਿਰਭਰ ਕਰਦੇ ਹਨ, ਜਿਸ ਵਿੱਚ ਸਹੀ ਗੁਣਵੱਤਾ ਨਿਯੰਤਰਣ ਦੀ ਘਾਟ ਹੈ, ਬਾਵਸਕਰ ਨੇ ਕਿਹਾ। ਜਿੱਦਾਂ ਕਿ ਸੈਲੇਨੀਅਮ ਨਾਲ ਭਰਪੂਰ ਕਣਕ ਨੂੰ ਬੰਦ ਕਰਨ ਤੋਂ ਬਾਅਦ ਰਿਕਵਰੀ ਦੇਖੀ ਗਈ, ਅਧਿਕਾਰੀਆਂ ਨੇ ਨਿਵਾਸੀਆਂ ਨੂੰ ਰੋਕਥਾਮ ਉਪਾਅ ਵਜੋਂ ਸੈਲੇਨੀਅਮ ਨਾਲ ਭਰਪੂਰ ਕਣਕ ਦਾ ਸੇਵਨ ਬੰਦ ਕਰਨ ਦੀ ਸਲਾਹ ਦਿੱਤੀ। ਕੁਝ ਪ੍ਰਭਾਵਿਤ ਵਿਅਕਤੀਆਂ ਨੇ ਬੰਦ ਕਰਨ ਤੋਂ ਬਾਅਦ 5 ਤੋਂ 6 ਹਫ਼ਤਿਆਂ ਦੇ ਅੰਦਰ ਅੰਸ਼ਕ ਤੌਰ 'ਤੇ ਵਾਲਾਂ ਦੇ ਮੁੜ ਉੱਗਣ ਦੀ ਰਿਪੋਰਟ ਕੀਤੀ ਹੈ। ਬਾਵਸਕਰ ਨੇ ਭਵਿੱਖ ਵਿੱਚ ਇਸੇ ਤਰ੍ਹਾਂ ਦੇ ਸਿਹਤ ਸੰਕਟਾਂ ਨੂੰ ਰੋਕਣ ਲਈ ਸਖਤ ਭੋਜਨ ਸਪਲਾਈ ਨਿਯਮਾਂ, ਖਾਸ ਕਰਕੇ ਸਰਕਾਰ ਦੁਆਰਾ ਵੰਡੇ ਗਏ ਰਾਸ਼ਨ ਦੀ ਤੁਰੰਤ ਲੋੜ 'ਤੇ ਜ਼ੋਰ ਦਿੱਤਾ ਹੈ। ਤੁਹਾਨੂੰ ਖਬਰ ਕਿੱਦਾਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ, ਜਿਹੜੇ ਸਰਕਾਰੀ ਡਿਪੂਆਂ ਤੋਂ ਕਣਕ ਲੈ ਲੈ ਕੇ ਆਪਣੇ ਘਰਾਂ ਦੇ ਵਿੱਚ ਜਾਂਦੇ ਹਨ। ਧੰਨਵਾਦ।